ਫਗਵਾੜਾ ਵਿਖੇ ਇੱਕ ਨੌਜਵਾਨ ਨੇ ਭੇਦ ਭਰੇ ਹਾਲਾਤਾਂ ਵਿੱਚ ਟ੍ਰੇਨ ਹੇਠ ਆ ਕੇ ਆਪਣੀ ਜ਼ਿੰਦਗੀ ਦਾ ਖੌਫਨਾਕ ਅੰਤ ਕਰ ਲਿਆ। ਮ੍ਰਿਤਕ ਨੌਜਵਾਨ ਸਮਰਦੀਪ ਪੁੱਤਰ ਤਰਸੇਮ ਲਾਲ ਤਹਿਸੀਲ ਫਿਲੌਰ ਦੇ ਪਿੰਡ ਦੁਸਾਂਝ ਕਲਾਂ ਦਾ ਰਹਿਣ ਵਾਲਾ ਸੀ। ਫਿਲਹਾਲ ਜੀਆਰਪੀ ਫਗਵਾੜਾ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮਾਮਲਾ ਕੀ ਹੈ ਜਿਹੜਾ ਅੱਜ ਇੱਕ ਟ੍ਰੇਨ ਦੇ
ਜਿਹੜਾ ਇੱਕ ਨੌਜਵਾਨ ਟ੍ਰੇਨ ਦੇ ਥੱਲੇ ਆਇਆ ਜੀ?
ਮੈਂ ਐਸਆਈ ਤੁਫੈਲ ਮੁਹੰਮਦ, ਚੌਂਕੀ ਜੀਆਰਪੀ ਫਗਵਾੜਾ। ਇੱਕ ਮੀਮੋ ਰੇਲਵੇ ਸਟੇਸ਼ਨ ਫਗਵਾੜਾ ਵੱਲੋਂ ਆਈ ਸੀ, ਰੇਲਵੇ ਸਟੇ- ਸਟੇਸ਼ਨ ਮਾਸਟਰ ਵੱਲੋਂ ਆਈ ਸੀਗੀ, ਜੋ ਕਿ ਬੰਦਾ ਇੰਜਰਡ ਹੋ ਚ- ਹੋ ਗਿਆ ਹੈ। ਆ ਕੇ ਦੇਖਿਆ ਗਿਆ ਤੇ ਬੰਦੇ ਦੀ ਡੈਥ ਹੋ ਚੁੱਕੀ ਹੈ।
ਸਰ, ਕੋਈ ਪਹਿਚਾਣ ਵਗੈਰਾ ਹੋਈ
ਸਰ, ਕੋਈ ਪਛਾਣ ਵਗੈਰਾ
ਕਿਲੋਮੀਟਰ ਨੰਬਰ ਚਾਰ ਸੌ ਬਾਰਾਂ ਦਾ ਚਾਰ ਸੌ ਬਾਰਾਂ ਦਾ ਬਿਆਲੀ ਚੁਤਾਲੀ ਬਿਟਵੀਨ ਚਹੇੜੂ ਫਗਵਾੜਾ।
ਇਹਨਾਂ ਦੀ? ਸਰ, ਕੋਈ ਪਹਿਚਾਣ ਵ- ਪਹਿਚਾਣ ਵਗੈਰਾ ਹੋਈ ਸਰ ਕੋਈ?
ਅਜੇ ਤੱਕ ਪਛਾਣ ਨਹੀਂ ਹੋ ਸਕੀ, ਪਛਾਣ ਦੇ ਉਪਾਲ- ਉਪਰਾਲੇ ਜਾਰੀ ਕੀਤੇ ਜਾ ਰਹੇ ਹਨ। ਡੈੱਡ ਬੋਡੀ ਮੋਂਚਰੀ ਵਿੱਚ ਸਿਵਲ ਹਸਪਤਾਲ ਫਗਵਾੜਾ ਰਖਵਾਈ ਜਾ ਰਹੀ ਹੈ।
ਜੀ ਸਰ, ਤੁਹਾਡੇ ਨਾਲ ਕਿਸੇ ਨੇ ਪਤਾ ਕਰਨਾ ਹੋਵੇ ਤਾਂ ਕਿਹੜੇ ਨੰਬਰ ਤੇ ਸੰਪਰਕ ਕਰੇ ਜੀ?
ਮੇਰਾ ਨੰਬਰ ਹੈ ਚੁਰਾਨਵੇਂ ਇੱਕ ਸੌ ਚੁਹੱਤਰ ਅੱਸੀ ਛੇ ਸੌ ਚੌਂਤੀ। ਇਹ 'ਤੇ ਕੰਟੈਕਟ ਕਰਕੇ ਪਤਾ ਕੀਤਾ ਜਾ ਸਕਦਾ ਹੈ।